ਕੀ ਲੈਣਾ ਦਿਲ ਵੱਟੇ? ਕਹਿੰਦਾ ਮਹਾਰਾਜ ਜੀ ਮਿਹਰ ਦੀ ਨਜ਼ਰ ਕਰ ਦਿਓ। ਆਖੋ ਸਤਨਾਮ, ਕਿਰਪਾ ਕਰ ਦਿਓ। ਬਾਜਾਂ ਵਾਲੇ ਕਲਗੀਧਰ ਪਾਤਸ਼ਾਹ ਹੱਸ ਕੇ ਕਹਿੰਦੇ, ਨੰਦ ਲਾਲਾ, ਮਿਹਰ ਦੀ ਨਜ਼ਰ ਦਿਲ ਵੱਟੇ ਇੰਨੀ ਮਿਹਰ ਦੀ ਨਜ਼ਰ ਕਰ ਦਈਏ, ਰਹਿਮਤ ਕਰ ਦਈਏ? ਕਹਿੰਦੇ ਹਾਂ। ਸਤਿਗੁਰ ਕਹਿੰਦੇ ਤੂੰ ਦਿਲ ਤਾਂ ਦੇਣਾ ਪਰ ਕਿਰਪਾ ਵੀ ਥੋੜੀ ਹੋਣੀ ਹੈ। ਗੱਜ ਕੇ ਆਖੋ ਸਤਨਾਮ, ਕਿਰਪਾ ਵੀ ਥੋੜੀ ਹੋਣੀ। ਇਹ ਕਿਉਂ ਕਿਹਾ? ਜਿਨ ਕੈ ਅੰਤਰ ਵਸਿਆ ਮੇਰਾ ਹਰ ਹਰ, ਜਿਨ੍ਹਾਂ ਦੇ ਹਿਰਦੇ ਵਿੱਚ ਰੱਬ ਵਸ ਜਾਂਦਾ ਸਾਰਾ ਕੁਝ ਦੇਣ ਨੂੰ ਤਿਆਰ ਹੋ ਜਾਂਦੇ ਆ। ਜਿੱਥੇ ਬੰਦਾ ਗੁਰੂ ਦਾ ਦਸਵੰਧ ਨਹੀਂ ਕੱਢਦਾ, ਜਦੋਂ ਗੁਰੂ ਨਾਲ ਪਿਆਰ ਪੈ ਜੇ ਉੱਥੇ ਲੱਖਾਂ ਰੁਪਈਏ ਵੀ ਗੁਰਦੁਆਰੇ ਤੇ ਲਾ ਦਿੰਦਾ ਹੈ। ਆਖੋ ਸਤਨਾਮ। ਉੱਥੇ ਇਹ ਨਹੀਂ ਕਹਿੰਦਾ, ਬੜਾ ਵੱਡਾ ਦਸਵੰਧ ਕੱਢਦਾ ਹੈ। ਤੇ ਮੈਂ ਤੁਹਾਨੂੰ ਬੇਨਤੀ ਇਹ ਕਰਾਂਗਾ, ਸਵਾਸਾਂ ਦਾ ਦਸਵੰਧ ਵੀ ਕੱਢਿਆ ਕਰੋ, ਬਾਣੀ ਵੀ ਪੜ੍ਹਿਆ ਕਰੋ। ਤੇ ਦਸਾਂ ਨਵਾਂ ਦੀ ਕਿਰਤ ਕਮਾਈ ਦਾ ਦਸਵੰਧ ਤੁਸੀਂ ਇੱਕ ਸਾਲ ਦੇ ਵਿੱਚ 70,000 ਤੁਹਾਡਾ ਰੁਪਈਆ ਬਣਦਾ ਹੈ। 70,000 ਰੁਪਈਆ ਇਹ ਆਪਣੇ ਬੈਂਕ ਦੇ ਵਿੱਚੋਂ ਕੱਢ ਕੇ ਇਹ ਇੱਕ ਪਾਸੇ ਕਰਕੇ ਰੱਖ ਦਿਓ। ਜਿਹੜਾ ਤੁਸੀਂ ਦਾਨ ਕਰਨਾ।